ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ।